ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਮੇਰੇ ਸਾਹਿਬ ਸਤਿਗੁਰ ਜੀ ਦੇ ਪਿਆਰ ਚ ਭਿੱਜੀ ਹਰ ਸੰਗਤ ਜੀਓ, ਵੀਰ ਜੀ ਉਹਨਾਂ ਨੇ ਬੜੀ ਸੋਹਣੀ ਕਵਿਤਾ ਗਾਈ ਆ। ਕਹਿੰਦੇ ਤੂੰ ਮੇਰਾ ਤੇ ਮੈਂ ਤੇਰਾ ਸਾਹਿਬਾ। ਕਹਿੰਦੇ ਆਪਾਂ ਸਾਰੇ ਹੀ ਆ, ਰੰਗੇ ਆਪਾਂ ਹੋਏ ਆ, ਲੇਕਿਨ ਸੁਨੇਹਾ ਕੀ ਹੈ ਸਮਾਜ। ਉਹ ਪਰਮਾਤਮਾ ਨੇ, ਉਹ ਸੱਚੇ ਪਾਤਸ਼ਾਹ ਨੇ ਸਾਡੀਆਂ ਡਿਊਟੀਆਂ ਲਾਈਆਂ ਕੀ। ਕਹਿੰਦੇ ਕਲਯੁਗ ਦੇ ਟਾਈਮ ਦੇ ਵਿੱਚ ਇੱਕ ਗੁਰੂ ਹੁੰਦਾ ਤਾਂ ਆਪਣੀ ਗੱਦੀ ਤੇ ਬਿਰਾਜਮਾਨ ਹੋ ਜਾਂਦਾ, ਤੇ ਜਿਹੜੇ ਭਗਤ ਨੇ ਉਹ ਭਟਕਦੇ ਨੇ ਕਿ ਸਾਨੂੰ ਕਿਤੇ ਪਿਆਰ, ਸਾਨੂੰ ਕਿਤੇ ਦੁਲਾਰ ਮਿਲ ਜੇ, ਸਾਡੀਆਂ ਰੂਹਾਂ, ਸਾਡੇ ਪਰਿਵਾਰ, ਅਸੀਂ ਕਿੰਨੇ ਕਰਮ ਵਾਲੇ ਆ ਕਿ ਜਿਨ੍ਹਾਂ ਨੂੰ ਘਰ ਘਰ ਆ ਕੇ ਉਸ ਅਕਾਲ ਪੁਰਖ ਨੇ ਆਪ ਪਿਆਰ ਤੇ ਆਪ ਦੁਲਾਰ ਨਾਲ ਸਾਨੂੰ ਨਿਵਾਜਿਆ ਤੇ ਸਾਜਿਆ। ਹਮੇਸ਼ਾ ਉਹ ਕਹਿੰਦੇ ਨੇ ਜੇ ਲਲਾਰ ਹੀ ਚੰਗਾ ਹੋਵੇ ਨਾ ਤਾਂ ਰੰਗ ਵੀ ਸਹੀ ਰੰਗ ਦਿੰਦਾ, ਜੇ ਲਲਾਰ ਹੀ ਮਾੜਾ ਹੋਵੇ ਤਾਂ ਇਹੋ ਜਿਹਾ ਭੱਦਾ ਕਰ ਦਿੰਦਾ ਵੀ ਜਿਹੜਾ ਸਾਡਾ ਆਪਣਾ ਚਿਹਰਾ ਹੁੰਦਾ ਨਾ ਉਹਨੂੰ ਵੀ ਦੇਖਣ ਨੂੰ ਰੂਹ ਨਹੀਂ ਕਰਦੀ। ਕਹਿੰਦਾ ਅੰਦਰ ਤੂੰ ਏ, ਬਾਹਰ ਵੀ ਤੂੰ ਏ, ਗੁਪਤ ਵੀ ਤੂੰ ਏ ਤੇ ਜ਼ਾਹਰ ਵੀ ਤੂੰ ਏ। ਇਹ ਮੈਂ ਜ਼ਿਆਦਾ ਕਵਿਤਾ ਦੀ ਸਾਰੀ ਤਾਂ ਨਹੀਂ ਜਾਣਾ, ਇੱਕੋ ਇਹੀ ਜਿਹੜਾ ਇਹਨਾਂ ਦਾ ਹੈਗੇ ਆ ਪੈਰਾ ਉਹਦੇ ਤੇ ਹੀ ਜਾਣਾ। ਜੇ ਸਾਡੇ ਅੰਦਰ ਉਹ ਹੈ ਤੇ ਸਾਡੇ ਬਾਹਰ ਉਹ ਹੈ, ਤਾਂ ਫਿਰ ਸਾਡਾ ਆਪਾ ਕਿਹੋ ਜਿਹਾ ਹੋਣਾ ਚਾਹੀਦਾ। ਸਾਡਾ ਆਪਾ ਇਹ ਹੋਣਾ ਚਾਹੀਦਾ ਕਿ ਸਾਡੀ ਰੂਹ ਨੂੰ ਦੇਖ ਕੇ, ਸਾਡੇ ਚਿਹਰੇ ਨੂੰ ਦੇਖ ਕੇ ਸਾਡਿਆਂ ਦੀ ਰੂਹ ਖਿੜ ਜਾਣੀ ਚਾਹੀਦੀ ਹੈ। ਜੇ ਸਾਡੀ ਰੂਹ ਨਹੀਂ ਖਿੜਦੀ ਤਾਂ ਫਿਰ ਸਾਡੇ ਅੰਦਰ ਨਹੀਂ ਹੈ। ਸਾਡੇ ਅੰਦਰ ਕਿਤੇ ਅੱਜ ਵੀ ਇਹ ਕਲਯੁਗ ਲੱਤਾਂ ਮਾਰਦਾ, ਛਾਲਾਂ ਮਾਰਦਾ।
ਅਸੀਂ ਬਹਿੰਦੇ ਕਿਉਂ ਆ ਇਕੱਠੇ ਹੋ ਕੇ? ਮੈਂ ਕਈ ਵਾਰ ਚਰਚਾ ਕਰਨੀ ਚਾਹੀ, ਪਰ ਮੈਂ ਸੰਗ ਜਾਂਦਾ ਵੀ ਨਹੀਂ, ਮੇਰਾ ਆਪਣਾ ਹੀ ਸਰੂਪ ਸਹੀ ਨਹੀਂ ਹੈ, ਮੈਂ ਕਿਸੇ ਨੂੰ ਕੀ ਰੂਪ ਦਿਖਾਊਂਗਾ। ਪਰ ਕਦੇ ਜਿਹਨੇ ਮੂੰਹ ਤੇ ਨਾ ਕਾਲਖ ਲਾਈ ਹੋਵੇ ਨਾ ਉਸ ਅਕਾਲ ਪੁਰਖ ਨੇ, ਉਹ ਵੀ ਕਦੇ ਕੁਲਹਿਣਾ ਨਹੀਂ ਹੁੰਦਾ। ਕੁਛ ਉਹ ਵੀ ਗਿਆਨ ਦੇ ਦਿੰਦਾ ਕਿ ਮੇਰੇ ਸਤਿਗੁਰ ਨੂੰ ਨਜ਼ਰ ਨਾ ਲੱਗੇ, ਉਹਦੇ ਅੱਗੇ ਖੜ ਕੇ ਸਾਰੀ ਨਜ਼ਰ ਮੈਂ ਆਪ ਹੀ ਲੈ ਲਾਂ ਆਪਣੇ ਉੱਪਰ। ਜੇ ਅਸੀਂ ਕੁਛ ਇਹੋ ਜਿਹੇ ਕੁਲਹਿਣੇ ਹੋਏ ਆ ਤਾਂ ਸਾਡੇ ਪ੍ਰਮਾਤਮਾ ਨੇ ਸਾਨੂੰ ਧੋਣ ਜੋਗੇ ਵੀ ਹੱਥ ਆਪ ਹੀ ਦੇਣੇ ਨੇ। ਕੋਈ ਪਤਾ ਨਹੀਂ ਹੁੰਦਾ ਕਿ ਕਿਹੜਾ ਪਲ, ਕਿਹੜਾ ਸ਼ਬਦ ਇਨਸਾਨ ਦੀ ਰੂਹ ਨੂੰ ਕਿਹੜੇ ਮੋੜ ਤੇ ਮੋੜ ਦੇ ਕਿ ਜਿੱਥੇ ਉਹ ਦੁਨੀਆ ਦੇ ਵਿੱਚ ਆਪਣੇ ਪ੍ਰਮਾਤਮਾ ਵਰਗਾ ਬਣ ਕੇ ਉਹਦੇ ਵਰਗਾ ਜਚਣ ਲੱਗ ਜੇ। ਅਸੀਂ ਬੈਠੇ ਜ਼ਰੂਰ ਆ, ਸਾਡਾ ਮਨ ਅੱਜ ਵੀ ਕਈਆਂ ਦਾ ਭਟਕਦਾ, ਜਿਵੇਂ ਮੇਰਾ ਭਟਕਦਾ ਕਿ ਦੁਕਾਨ ਤੇ ਗ੍ਰਾਹਕ ਕਿਤੇ ਮੁੜ ਤਾਂ ਨਹੀਂ ਜਾਊਗਾ, ਕਿਤੇ ਕੰਪਲੇਂਟ ਤਾਂ ਨਹੀਂ ਆ ਜਾਊਗੀ। ਪਰ ਜਦੋਂ ਸਾਡੇ ਘਰਾਂ ਦੇ ਵਿੱਚ ਆਪਾਂ ਆਮ ਹੀ ਦੇਖਦੇ ਹਾਂ, ਕਿਸੇ ਪਿੰਡ ਦੇ ਵਿੱਚ, ਕਿਸੇ ਸ਼ਹਿਰ ਦੇ ਵਿੱਚ, ਕਿਸੇ ਸ਼ਾਹੂਕਾਰ ਦੇ, ਕਿਸੇ ਪੈਸੇ ਵਾਲੇ ਦੇ ਘਰ ਕਿਤੇ ਵੱਡਾ ਲੀਡਰ ਆਉਂਦਾ, ਅਸੀਂ ਸਾਰੇ ਕਾਰੋਬਾਰ ਛੱਡ ਕੇ, ਸਾਰੇ ਝਮੇਲੇ ਛੱਡ ਕੇ ਇੱਕ ਉਸ ਇੱਕ ਆਮ ਇਨਸਾਨ, ਜਿਹੜਾ ਤਾਕਤ ਵਾਲਾ ਇਨਸਾਨ ਆ ਨਾ, ਉਹਦੇ ਨਾਲ ਫੋਟੋ ਕਰਾਉਣ ਨੂੰ ਤਰਸਦੇ ਆ। ਪਰਮਾਤਮਾ ਮੇਰਾ ਪਰੇ ਨੂੰ ਹੋਇਆ ਯਾਰ, ਮਾੜਾ ਜਿਹਾ ਬੰਦੇ ਨੂੰ ਪਰੇ ਕਰ ਦੇ ਯਾਰ, ਮੇਰੀ ਫੋਟੋ ਹੋ ਜੇ ਇੱਕ ਵਾਰ। ਪਰ ਜਿਹੜਾ ਅੱਜ ਆਪ ਗੱਦੀ ਤੇ ਬਿਰਾਜਮਾਨ ਹੈ, ਕਹਿੰਦੇ ਸਿੰਘਾਸਨ ਉਹਦਾ ਲਾਇਆ ਜਾਂਦਾ ਜਿਹੜਾ ਹਾਜ਼ਰ ਹੋਵੇ, ਨਾਂ ਲੈ ਕੇ ਉਹਨੂੰ ਬੁਲਾਇਆ ਜਾਂਦਾ ਜਿਹੜਾ ਸਨਮੁਖ ਹੋਵੇ। ਕਦੇ ਕਿਸੇ ਦੇ ਬਾਪ ਇਸ ਦੁਨੀਆ ਤੋਂ ਚਲਾ ਜਾਵੇ ਨਾ, ਉਹ ਜ਼ਰੂਰ ਕਹੂ ਮੇਰਾ ਬਾਪ ਸੀ, ਪਰ ਇਹ ਨਹੀਂ ਕਹਿੰਦਾ ਪਾਪਾ ਟੌਫੀ ਲੈਣੀ ਆ। ਜੇ ਅੱਜ ਅਸੀਂ ਇੱਥੇ ਅੱਖਾਂ ਬੰਦ ਕਰਕੇ ਇਸ ਸਤਿਗੁਰ ਦਾ ਪਿਆਰ ਲੈ ਰਹੇ ਹਾਂ ਤਾਂ ਸਨਮੁਖ ਨੇ, ਉਹ ਸਿੰਘਾਸਨ ਤੇ ਬਿਰਾਜਮਾਨ ਨੇ। ਸਿਰਫ ਇਹੀ ਹੈ ਜਿਹੜੀ ਮੈਂ ਕਿਹਾ ਨਾ ਵੀ ਅੰਦਰ ਵੀ ਤੂੰ ਹੈ ਤੇ ਬਾਹਰ ਵੀ ਤੂੰ ਹੈ। ਜੇ ਅਸੀਂ ਇੰਨੀ ਗੱਲ ਇਹ ਮੰਨ ਲਈਏ ਵੀ ਮਾਲਕਾ ਮੇਰੇ ਅੰਦਰ ਵੀ ਤੂੰ ਹੈ ਤੇ ਮੇਰੇ ਬਾਹਰ ਵੀ ਤੂੰ ਹੈ, ਪਰ ਆਪਣੇ ਰਸਤੇ ਜੋਗਾ ਸਾਨੂੰ ਬਣਾ ਕੇ ਆਪ ਹੀ ਸਾਡੇ ਤੇ ਤਰਸ ਕਰਕੇ ਸਾਨੂੰ ਤੋਰ। ਅੱਜ ਜੇ ਗੱਲ ਕਰੀਏ ਇਸ ਸੰਸਾਰ ਦੀ, ਅੱਜ ਜੇ ਗੱਲ ਕਰੀਏ ਅੱਜ ਦੇ ਸਮੇਂ ਦੀ, ਅੱਜ ਸਾਰਾ ਕਹਿੰਦਾ ਕਿ ਮੈਨੂੰ ਕੋਈ ਬੁਰੇ ਵਕਤ ਚੋਂ ਕੱਢ ਲੇ, ਪਰ ਜਿੱਦਣ ਮੇਰੇ ਤੇ ਚੰਗਾ ਵਕਤ ਆ ਜੇ ਨਾ, ਕੱਢਣ ਵਾਲੇ ਤੇ ਬੁਰਾ ਵਕਤ ਆ ਜੇ, ਉਹ ਮੇਰੀਆਂ ਅੱਖਾਂ ਦੇ ਸਾਹਮਣੇ ਨਾ ਆ ਜੇ।
ਮੇਰੇ ਘਰੇ ਖੁਸ਼ੀਆਂ ਨਹੀਂ ਹੈ, ਮੈਨੂੰ ਮੇਰੇ ਮਾਲਕ ਨੇ ਖੁਸ਼ੀਆਂ ਦੀ ਘਾਟ ਰੱਖੀ ਆ, ਮੈਨੂੰ ਉਹਦੀ ਖੁਸ਼ੀਆਂ ਦੀ ਜ਼ਰੂਰਤ ਹੈ, ਉਹ ਖੁਸ਼ੀਆਂ ਦੇ ਦੇ। ਲੇਕਿਨ ਜਿੱਦਣ ਖੁਸ਼ੀਆਂ ਆ ਜਾਂਦੀਆਂ ਨੇ ਨਾ, ਫਿਰ ਅਸੀਂ ਵੀ ਉਹਨੂੰ ਇਨਸਾਨ ਹੀ ਸਮਝਣ ਲੱਗ ਜਾਂਦੇ ਆ ਕਿ ਕੀ ਦੇਤਾ, ਇਹ ਤਾਂ ਮੇਰੇ ਕਰਮਾਂ ਦੀ ਖੇਡ ਆ, ਮੇਰੇ ਕਰਮਾਂ 'ਚ ਲਿਖਿਆ ਹੋਇਆ ਸੀ ਤਾਂ ਮਿਲ ਗਿਆ। ਜੇ ਐਡੀ ਤਾਕਤ ਸੀ ਤਾਂ ਉਹ ਸਮੇਂ ਤੋਂ ਪਹਿਲਾਂ ਕਿਉਂ ਨਹੀਂ ਦਿੱਤਾ? ਅੱਜ ਦੇ ਟਾਈਮ ਦੇ ਵਿੱਚ ਅਸੀਂ ਇੰਨੇ ਉਲਟੇ ਭਾਂਡੇ ਬਣ ਗਏ ਆ ਕਿ ਜਿੰਨਾ ਸਮਾਜ ਦੀਆਂ ਬੁਰਾਈਆਂ ਨੇ ਉਹ ਤਾਂ ਉਹਦੇ ਉੱਤੇ ਖੜ ਜਾਂਦੀਆਂ ਨੇ। ਉਹ ਦੇਖਿਆ ਨਾ, ਜਦੋਂ ਆਪਾਂ ਅਹ ਕਿਸੇ ਚੁੱਲ੍ਹੇ ਦੇ ਉੱਤੇ ਕਿਸੇ ਪਤੀਲੇ ਨੂੰ ਗਰਮ ਕਰਦੇ ਆ, ਉਹਦੇ ਧੂਏ ਨਾਲ ਉਹ ਕਾਲਾ ਹੋ ਜਾਂਦਾ, ਚਾਹੇ ਉਲਟਾ ਕਰੋ ਚਾਹੇ ਸਿੱਧਾ ਕਰੋ, ਕਾਲਖ ਲੱਗੀ ਹੋ ਰਹਿੰਦੀ ਆ। ਪਰ ਜੇ ਉਹ ਭਾਂਡੇ ਦੇ ਅੰਦਰ ਦੁੱਧ ਹੋਵੇ, ਉਹਨੂੰ ਉਲਟਾ ਕਰੀਏ ਨਾ, ਉਹ ਰਹਿੰਦਾ ਨਹੀਂ, ਉਹ ਨੀਚੇ ਬਿਖਰ ਜਾਂਦਾ। ਸਾਨੂੰ ਉਹ ਦੁੱਧ ਬਣ ਕੇ ਆਪਣੇ ਅੰਦਰ ਉਸ ਪਰਮਾਤਮਾ ਦੀ ਜਿਹੜੀ ਖੇਡ ਹੈ ਉਹਨੂੰ ਸਮਝ ਕੇ ਇੱਕ ਇਹੋ ਜਿਹਾ ਭੰਡਾਰਾ ਆਪਣੇ ਅੰਦਰ ਗਿਆਨ ਦਾ ਲੈ ਕੇ ਚੱਲਣਾ ਚਾਹੀਦਾ ਕਿ ਜੇ ਸਾਡੇ ਕੋਲ ਕੋਈ ਖੜਾ ਹੋਵੇ ਨਾ, ਸਾਡੇ ਕੋਲ ਅੱਜ ਸਾਡੇ ਬਹੁਤ ਹੀ ਵੀਰ ਨੇ ਜਿਨ੍ਹਾਂ ਦੇ ਅੰਦਰ ਮੇਰੇ ਅਕਾਲ ਪੁਰਖ ਪਰਮਾਤਮਾ ਨੇ ਆਪਣੇ ਗਿਆਨ ਦਾ ਭੰਡਾਰ ਦਿੱਤਾ ਹੈ, ਲੇਕਿਨ ਆਪਣੇ ਵਰਗਾ ਬਾਹਰ ਕੱਢਣ ਦਾ ਗਿਆਨ ਨਹੀਂ ਦਿੱਤਾ। ਅਸੀਂ ਕਹਿੰਦੇ ਜ਼ਰੂਰ ਹੈ ਕਿ ਸੱਚੇ ਪਾਤਸ਼ਾਹ ਤੂੰ ਮੇਰਾ ਤੇ ਮੈਂ ਤੇਰਾ, ਪਰ ਜਿੱਦਣ ਮੈਂ ਤੇਰਾ ਹੋ ਗਿਆ ਫਿਰ ਤਾਂ ਸਾਹਮਣੇ ਵਾਲਾ ਵੀ ਤੂੰ ਹੀ ਆ। ਇਸ ਕਰਕੇ ਬੁਰਾਈਆਂ ਇਸ ਕਲਯੁਗ ਦੇ ਵਿੱਚ ਹਰ ਇੱਕ ਇਨਸਾਨ 'ਚ ਨੇ। ਕਹਿੰਦੇ ਜਿਹਨੂੰ ਪਲ ਮਾਫਕ ਵੀ ਉਸ ਪਰਮਾਤਮਾ ਦੀ ਖੇਡ ਸਮਝ ਆ ਗਈ, ਜਿਹਨੂੰ ਉਸ ਪਰਮਾਤਮਾ ਦੀ ਖੇਡ ਦੇ ਨਾਲ ਜੁੜਨਾ ਆ ਗਿਆ, ਉਹ ਕਹਿੰਦਾ ਕਿ ਮੈਂ ਦੁਨੀਆ ਦੇ ਵਿੱਚੋਂ ਇਹ ਕਲਯੁਗ ਦੇ ਵਿੱਚੋਂ ਜਿੱਤ ਗਿਆ। ਪਰ ਜਿਸ ਅਕਾਲ ਪੁਰਖ ਪਰਮਾਤਮਾ ਨੇ ਸਾਨੂੰ ਜੀਵਾਂ ਦੇ ਵਿੱਚੋਂ ਸਾਡੀ ਆਤਮਾਵਾਂ ਨੂੰ ਭਟਕ ਕੇ ਸਾਨੂੰ ਆਪਣੇ ਨਾਲ ਜੋੜਿਆ ਹੋਵੇ, ਔਰ ਉਹ ਵੀ ਆਪ ਸਾਨੂੰ ਆਪਣੀ ਗੋਦ 'ਚ ਬਿਠਾ ਕੇ ਪਿਆਰ ਬਖਸ਼ਿਆ ਹੋਵੇ, ਤੇ ਫਿਰ ਸਾਡੇ ਅੰਦਰ ਪਿਆਰ ਦਾ ਖਜ਼ਾਨਾ ਕਿੰਨਾ ਹੋਣਾ ਚਾਹੀਦਾ, ਸਾਨੂੰ ਸੰਭਾਲ ਲੈਣਾ ਚਾਹੀਦਾ। ਅੱਜ ਜੇ ਗੱਲ ਕਰੀਏ ਸਮੇਂ ਦੀ, ਅੱਜ ਅਸੀਂ ਉਹ ਰੂਹਾਂ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਇਸ ਕਲਯੁਗ ਦੀ ਅੱਗ ਦੇ ਵਿੱਚ ਬਿਲਕਦੀਆਂ ਨੂੰ ਆਪਣੇ ਠੰਡੇ ਠਾਰ ਸੀਨੇ ਨਾਲ ਲਾ ਕੇ ਠੰਡਕ ਬਖਸ਼ੀ ਆ, ਫਿਰ ਸਾਡੀ ਜਿਹੜੀ ਜਿਵੇਂ ਕਹਿੰਦੇ ਫਰਿੱਜ ਦੇ ਵਿੱਚ ਰੱਖੀ ਹੋਈ ਬੋਤਲ ਦੇ ਵਿੱਚ ਜਦੋਂ ਪਾਣੀ ਠੰਡਾ ਹੋ ਜਾਏ ਨਾ, ਤੇ ਜਦੋਂ ਬੋਤਲ ਕੱਢਦੇ ਆ ਗਰਮ ਨਹੀਂ ਹੁੰਦੀ, ਉਹ ਠੰਡਕ ਦਿੰਦੀ ਆ ਸਾਨੂੰ। ਪਰ ਜਦੋਂ ਉਹ ਪਾਣੀ ਪੀਂਦੇ ਆ, ਬੋਤਲ ਫੜੀ ਤੇ ਹੱਥਾਂ ਨੂੰ ਠੰਡਕ ਮਿਲਦੀ ਆ, ਪਰ ਜਦੋਂ ਬੋਤਲ ਦੇ ਵਿੱਚੋਂ ਪਾਣੀ ਪੀਏ ਨਾ, ਸਾਡੇ ਅੰਦਰ ਤਨ ਤੇ ਮਨ ਨੂੰ ਠਾਰ ਦਿੰਦਾ। ਤੇ ਇਸੇ ਤਰੀਕੇ ਦੇ ਨਾਲ ਜਿਹੜਾ ਸਾਡਾ ਉਹ ਪ੍ਰਮਾਤਮਾ ਦਾ ਪਿਆਰ ਆ, ਉਸ ਪ੍ਰਮਾਤਮਾ ਦੀ ਬਖਸ਼ਿਸ਼ ਆ, ਉਹ ਸਾਡੇ ਅੰਦਰੋਂ ਵੀ ਜਦੋਂ ਨਿਕਲੇ, ਜਿਹਦੇ ਕੰਨਾਂ ਰਾਹੀਂ ਉਹਦੇ ਰੂਹ 'ਚ ਸਮਾਏ, ਉਹ ਵੀ ਇੰਨਾ ਠਰ ਜਾਣਾ ਚਾਹੀਦਾ ਕਿ ਉਹ ਆਪ ਕਹੇ ਕਿ ਸਾਹਿਬਾ, ਇਹ ਤੇਰੇ ਭਗਤ ਨੇ ਜਿਹੜੇ ਕਹਿੰਦੇ ਨੇ ਤੂੰ ਮੇਰਾ ਮੈਂ ਤੇਰਾ, ਸੇ ਮੈਨੂੰ ਵੀ ਇਹਦੀ ਸੋਝੀ ਬਖਸ਼ ਦੇ ਕਿ ਮੈਂ ਵੀ ਕਹਾਂ ਇੱਕ ਦਿਨ ਤੂੰ ਮੇਰਾ ਮੈਂ ਤੇਰਾ, ਤੂੰ ਮੇਰਾ ਮੈਂ ਤੇਰਾ। ਉਹੀ ਕਹਿ ਸਕਦਾ ਜਿਹੜਾ ਕਿਸੇ ਦਾ ਖੁਦ ਹੋ ਜੇ, ਜਿਹੜਾ ਕਿਸੇ ਦੇ ਵਿੱਚ ਸਮਾ ਜੇ। ਉਂਗਲ ਕਰਨੀ ਤਾਂ ਇੱਕ ਹੁੰਦੀ ਹੈ, ਪਰ ਤਿੰਨ ਆਪਣੇ ਵੱਲ ਵੀ ਹੁੰਦੀਆਂ ਨੇ। ਮੇਰੇ ਮਾਲਕ ਨੇ ਕਿਹਾ, ਪੁੱਤਰਾ ਕਦੇ ਕਿਸੇ ਦੇ ਉੱਪਰ ਉਂਗਲ ਨਾ ਕਰੀਂ, ਜੇ ਆਪ ਇੱਜ਼ਤ ਲੈਣੀ ਆ ਨਾ ਤਾਂ ਪਹਿਲਾਂ ਕਿਸੇ ਨੂੰ ਇੱਜ਼ਤ ਦੇਣੀ ਸਿੱਖ ਲੈ। ਅਸੀਂ ਕਿੰਨੇ ਕਰਮਾਂ ਵਾਲੇ ਆ, ਅਸੀਂ ਕਿੰਨੇ ਭਾਗਾਂ ਵਾਲੇ ਆ। ਉਸ ਅਕਾਲ ਪੁਰਖ ਪਰਮਾਤਮਾ ਨੇ ਕਲਯੁਗ ਦੀ ਤਪਦੀ ਅੱਗ ਦੇ ਵਿੱਚ ਸਾਨੂੰ ਆਪਣੇ ਪਿਆਰ ਦੀ ਗੋਦ ਦਾ ਦੁਲਾਰਾ ਪਿਆਰ ਦੇ ਕੇ ਸਾਨੂੰ ਕਿੰਨੀ ਸ਼ਾਂਤੀ ਬਖਸ਼ੀ ਆ ਕਿ ਕਿੰਨੇ ਅਸੀਂ ਅੱਜ ਇੱਥੇ ਸ਼ਾਂਤਮਈ ਤਰੀਕੇ ਨਾਲ ਬੈਠੇ ਆ। ਸ਼ਾਂਤਮਈ ਤਰੀਕੇ ਨਾਲ ਉਹੀ ਬੈਠ ਸਕਦਾ ਜਿਹਦਾ ਮਨ ਅੰਦਰ ਸ਼ਾਂਤ ਹੋਵੇ, ਜਿਹਦੇ ਮਨ ਦੇ ਅੰਦਰ ਟਿਕਾਓ ਹੋਵੇ। ਸੋ ਮੈਂ ਅੱਜ ਬਾਣੀ ਜਿਹੜੀ ਲੈਣੀ ਸੀ ਉਹ ਮੈਂ ਉਹਦਾ ਸਿਰਫ ਇੱਕ ਸਾਰ ਹੀ ਦੇਣਾ, ਕੁਛ ਵੀ ਨਹੀਂ ਹੈ। ਅਸੀਂ ਕੀ ਆ ਤੇ ਦੁਨਿਆਵੀ ਜਿਹੜੀਆਂ ਰੂਹਾਂ ਨੇ ਜਿਹੜੀਆਂ ਤੜਫਦੀਆਂ ਨੇ ਉਹ ਕੀ ਨੇ, ਉਹਦੇ ਤੇ ਹੀ ਅੱਜ ਗੱਲ ਆ। ਕਹਿੰਦਾ ਪੰਜ ਤੱਤ ਕਹਿਣ ਪ੍ਰਭ ਜੁਗ ਜੁਗ ਹੁੰਦੀ ਰਹੀ ਖਾਕ, ਮਿੱਠੀ ਖਾਕ ਵਿੱਚ ਸਮਾਈ ਆ। ਜਿਹੜੇ ਦੁਨੀਆ ਦੀਆਂ ਰੂਹਾਂ ਨੇ, ਜਿਹੜੀ ਕਲਯੁਗੀ ਰੂਹਾਂ ਨੇ, ਉਹ ਅੱਜ ਵੀ ਇਸ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਅਰਜ਼ੋਈਆਂ ਕਰਦੀ ਆ ਕਿ ਇਸ ਪੰਜ ਤੱਤੇ ਸਰੀਰ ਨੂੰ ਜਿਵੇਂ ਤੂੰ ਆਪਣੇ ਭਗਤਾਂ ਨੂੰ ਪਿਆਰ ਦੇ ਕੇ ਸੱਚਖੰਡ ਦੀਆਂ ਟਿਕਟਾਂ ਬਖਸ਼ੀਆਂ ਨੇ, ਤਾਂ ਉਸੇ ਤਰੀਕੇ ਦੇ ਨਾਲ ਸਾਨੂੰ ਵੀ ਆਪਣਾ ਪਿਆਰ ਦੇ ਕੇ ਇਸ ਰੂਹਾਂ ਦੇ ਵਿੱਚ ਸਮਾ ਲਾ। ਕਹਿੰਦੇ ਨੇ ਜਦੋਂ ਕੋਈ ਜੰਮਦਾ ਰੋਂਦਾ ਉਹ ਵੀ ਹੈ, ਜਿਹੜਾ ਜਨਮ ਦਿੰਦਾ ਰੋਂਦਾ ਉਹ ਵੀ ਹੈ, ਜਿਹੜਾ ਜਨਮ ਤੋਂ ਬਾਅਦ ਸੰਸਾਰ ਦੇ ਵਿੱਚ ਜਨਮ ਦੇ ਕੇ ਸਾਨੂੰ ਚਲਾਉਂਦਾ, ਸਾਨੂੰ ਪਾਲਦਾ, ਤਕਲੀਫਾਂ ਤਾਂ ਉਹ ਵੀ ਬਹੁਤ ਝੱਲਦਾ। ਕਹਿੰਦੇ ਬੱਚਾ ਵੀ ਦੁਖੀ ਹੈ, ਮਾਂ ਵੀ ਦੁਖੀ ਆ ਤੇ ਪਿਓ ਵੀ ਦੁਖੀ ਆ। ਸੁਖੀ ਕੌਣ ਆ? ਜਿਹਨੂੰ ਆਪਣੇ ਬਾਪ ਦਾ ਪਿਆਰ ਮਿਲ ਜੇ, ਜਿਹਨੂੰ ਆਪਣੇ ਪਾਤਸ਼ਾਹ ਦਾ ਰੰਗ ਦੇ ਵਿੱਚ ਰੰਗਿਆ ਹੋਇਆ ਸੰਸਾਰ ਮਿਲ ਜੇ। ਸੋ ਆਓ ਸਾਰੇ ਆਪਾਂ ਮਿਲ ਕੇ, ਮੈਂ ਲਾਉਣਾ ਤਾਂ ਬਹੁਤ ਟਾਈਮ ਸੀ ਮੇਰਾ ਲੰਮਾ, ਮੈਂ ਚਾਹੁੰਦਾ ਕਦੇ ਜਿੱਦਣ ਮੈਨੂੰ ਨਾ ਟਾਈਮ ਮਿਲਿਆ ਵੀ ਅੱਧੇ ਪੌਣੇ ਘੰਟੇ ਦਾ, ਮੈਂ ਉਦਣ ਅਰਦਾਸ ਕਰੂੰ ਪਰਮਾਤਮਾ ਦੇ ਅੱਗੇ ਕਿ ਮੈਨੂੰ ਟਾਈਮ ਦੇ ਦੇਣ ਕਿ ਫਿਰ ਮੈਂ ਆਪਣੇ ਦੇ- ਦੇ ਮੇਰੇ ਮਨ ਦੇ ਉਹ ਨੇ, ਕਿਉਂਕਿ ਮੇਰਾ ਇਹੀ ਬਹੁਤ ਬਹੁਤ ਧੰਨਵਾਦ ਆ ਕਿ ਮੈਂ ਤਾਂ ਉੱਥੇ ਬੈਠਾ ਸੀਗਾ। ਮੇਰਾ ਚਾਅ ਬਹੁਤ ਸੀ ਕਿ ਮੈਂ ਆਪਣੇ ਦਿਲ ਦੀ ਗੱਲ ਕਰਾਂ, ਪਰ ਜਦੋਂ ਵੀਰ ਬੈਠੇ ਸੀ ਮੈਂ ਕਿਹਾ ਵੀ ਟਾਈਮ ਜੇ ਹੋਇਆ, ਮੈਂ ਬੇਨਤੀ ਕਰੂੰਗਾ ਕਿ ਜੇ ਟਾਈਮ ਹੋਇਆ ਤਾਂ ਦੇ ਦਿਓ, ਜੇ ਨਾ ਹੋਇਆ ਤਾਂ ਪਾਤਸ਼ਾਹ ਜੀ ਨੇ ਆਪਣੇ ਆਪ ਹੀ ਟਾਈਮ ਫਾਰਵਰਡ ਕਰ ਦੇਣਾ ਵੀ ਕੋਈ ਨਹੀਂ ਬੇਟਾ ਸਕਿਪ ਕਰ, ਜਿੱਦਣ ਹੋਊਗਾ ਟਾਈਮ ਉਦਣ। ਪਰ ਅੱਜ ਮੇਰੇ ਅਕਾਲ ਪੁਰਖ ਪਰਮਾਤਮਾ ਦਾ ਕੋਟਨ ਕੋਟ ਧੰਨਵਾਦ ਜਿਨ੍ਹਾਂ ਨੇ ਸਟੇਜ ਸੈਕਟਰੀ ਸਾਹਿਬ ਦੇ ਮੱਥੇ ਮਿਹਰ ਕਰਾ ਕੇ ਮੈਨੂੰ ਟਾਈਮ ਦਿੱਤਾ। ਸੋ ਕੋਈ ਇਹ ਜੋ ਚੰਗੀ ਲਫ਼ਜ਼ ਆ ਉਹ ਮੇਰੇ ਅਕਾਲ ਪੁਰਖ ਦਾ, ਜੇ ਕੋਈ ਵਿੱਚੋਂ ਮਾੜਾ ਨਿਕਲਿਆ ਉਹ ਕਲਯੁਗੀ ਜੀਵ ਦਾ, ਸੋ ਮਾਫ ਕਰਨਾ। ਅੱਗੇ ਤੋਂ ਇੱਕ ਅਰਦਾਸ ਜ਼ਰੂਰ ਕਰਿਓ ਵੀ ਜਿਹੜਾ ਵੀ ਇਸ ਸਟੇਜ ਤੇ ਖੜ ਕੇ ਉਸ ਮੇਰੇ ਪਰਮਾਤਮਾ ਦੀ ਉਸਤਤ ਕਰੇ, ਉਹਦੇ ਰੰਗ ਨੂੰ, ਉਹਦੇ ਪਿਆਰ ਨੂੰ ਕੁਛ ਦਿਖਾਉਣ ਤੇ ਦਰਸਾਉਣ ਦੇ ਯੋਗ ਤੇ ਰੰਗਿਆ ਰਹੇ ਪਰਮਾਤਮਾ, ਉਹਨਾਂ ਰੂਹਾਂ ਨੂੰ ਰੰਗੀ ਰੱਖੇ। ਜਿਹੜੇ ਇੱਥੇ ਖੜਦੇ ਨੇ ਨਾ ਆ ਕੇ, ਉਹ ਇਨਸਾਨ ਨਹੀਂ ਹੈ, ਉਹ ਮੇਰੇ ਪਰਮਾਤਮਾ ਦਾ ਰੂਪ ਨੇ। ਕਿਉਂਕਿ ਜਦੋਂ ਅਸੀਂ ਕਿਸੇ ਦੀ ਗੱਲ ਕਰਦੇ ਹਾਂ, ਕਿਸੇ ਪੀਏ ਨੂੰ ਭੇਜਦਾ ਕੋਈ ਐਮਐਲਏ ਜਾਂ ਮੰਤਰੀ ਜਾਂ ਉੱਪਰ ਉੱਚ ਅਹੁਦੇਦਾਰ, ਤਾਂ ਉਹ ਬੰਦਾ ਕੁਰਸੀ ਇਹ ਨਹੀਂ ਹੁੰਦਾ ਕਿ ਪੀਏ ਆਇਆ, ਉਹ ਜਿਹੜੀ ਗੱਲ ਰੱਖਦਾ ਨਾ ਉਹ ਉਹ ਆਪਣੇ ਉਸ ਮਾਲਕ ਦੀ ਰੱਖਦਾ ਜਿਹਦਾ ਪੀਏ ਬਣ ਕੇ, ਪਰਸਨਲ ਅਸਿਸਟੈਂਟ ਬਣ ਕੇ ਉਹ ਉੱਥੇ ਹਾਜ਼ਰੀ ਲਵਾਉਣ ਆਇਆ। ਜੋ ਡਿਸੀਜਨ ਦੇ ਆਇਆ ਉਹ ਉਹ ਉਹਦਾ ਡਿਸੀਜਨ ਹੈ ਜਿਹਨੇ ਭੇਜਿਆ ਉਹਨੂੰ। ਅਸੀਂ ਇੱਥੇ ਕੁਝ ਵੀ ਨਹੀਂ ਹੈ, ਅਸੀਂ ਤਾਂ ਇੱਕ ਅਸਿਸਟੈਂਟ ਸੇਵਾਦਾਰ ਹਾਂ। ਉਸ ਪਰਮਾਤਮਾ ਨੇ ਸਾਡੀ ਡਿਊਟੀ ਲਾਈ ਆ, ਜਿਨ੍ਹਾਂ ਨੇ ਆਪਣਾ ਇੰਨਾ ਗਿਆਨ ਚੌਵੀ ਗ੍ਰੰਥਾਂ 'ਚ ਭਰ ਭਰ ਕੇ ਸਾਨੂੰ ਤੁਸ ਮਾੜੀਆਂ ਮੋਟੀਆਂ ਦੋ ਗੱਲਾਂ ਪੜ੍ਹ ਕੇ ਸੁਣਾਉਣ ਜੋਗੇ ਕਰਤਾ, ਤੇ ਅਸੀਂ ਇੱਥੇ ਉਹੀ ਗੱਲ ਸਾਡੇ ਮੂੰਹੋਂ ਕਰਾਵੇ ਜਿਹੜੀ ਉਸ ਪਰਮਾਤਮਾ ਨੂੰ ਆਪ ਭਾਵੇ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।